ਸੰਦੀਪ, ਜੋਤ, ਪੁੱਤ ਚਾਹ ਦਾ ਇੰਤਜ਼ਾਮ ਕਰੋ।
ਹਾਂਜੀ ਮੰਮੀ। ਹਾਂਜੀ ਭੂਆ। ਠੀਕ ਹੈ।
ਭੈਣ ਜੀ, ਰੁਪਿੰਦਰ, ਪੁੱਤ ਮੈਂ ਤੇ ਇਹ ਸੋਚਦੀ ਸੀ ਵੀ ਚੱਲ ਇਕੱਠਿਆਂ ਦਾ ਦੋਵਾਂ ਦਾ ਕੰਮ ਬਣ ਜਾਂਦਾ ਨਾ, ਉਹਦੇ ਨਾਲ ਦੀ ਰੀਸ ਨਹੀਂ ਸੀ।
ਹਾਂਜੀ।
ਚੱਲ ਆਪੇ ਜੋਬਨ ਕੰਮ ਤੇ ਜਾਇਆ ਕਰਦਾ, ਜੋਤ ਪੜ੍ਹਦੀ, ਇਹਨੂੰ ਵੀ ਕੋਈ ਭਾਰਾ ਕੰਮ ਮਹਿਸੂਸ ਨਾ ਹੁੰਦਾ।
ਹਾਂਜੀ। ਹਾਂਜੀ, ਆਹੋ, ਨਹੀਂ ਇਹ ਤਾਂ ਹੈ ਹੀ ਆ।
ਹੁਣ ਕੱਲੀ ਨੇ ਜਾਣਾ, ਥੋੜਾ ਬਹੁਤਾ ਤੇ ਲੱਗਣਾ ਹੀ ਆ ਨਾ ਉੱਥੇ ਔਖਾ ਜਾ ਕੇ।
ਭੈਣ ਜੀ, ਅਸਲੇ ਤੁਹਾਨੂੰ ਪਤਾ ਨਹੀਂਗਾ, ਤਰੀਕਾ ਹੀ ਇਹੋ ਆ। ਕੁੜੀ ਨੇ ਆਈਲਟਸ ਕੀਤਾ ਸੀ ਨਾ, ਤੇ ਕੁੜੀ ਨੇ ਪਹਿਲਾਂ ਜਾਣਾ ਸੀ। ਹੁਣ ਜਾ ਕੇ ਨਾ ਜੋਬਨ ਦੀ ਫਾਈਲ ਜਿਹੜੀ ਹੈ ਫੇਰ ਹੀ ਲੱਗਣੀ ਆ।
ਚਲੋ ਉਹ ਤੇ ਕੋਈ ਗੱਲ ਨਹੀਂ ਭੈਣ ਜੀ, ਮੈਂ ਤਾਂ ਮਾਮੂਲੀ ਤੁਹਾਡੇ ਨਾਲ ਗੱਲ ਕੀਤੀ ਆ ਵੀ ਇਕੱਠੇ ਚੱਲ ਜਾਂਦੇ ਤੇ ਤੁਹਾਨੂੰ ਵੀ ਕੋਈ ਫਿਕਰ ਨਾ ਹੁੰਦਾ ਤੇ ਸਾਨੂੰ ਵੀ ਕੋਈ ਫਿਕਰ ਨਾ ਹੁੰਦਾ।
ਭੈਣ ਜੀ, ਹਰ ਇੱਕ ਕੰਟਰੀ ਦਾ ਨਾ ਆਪਣਾ ਆਪਣਾ ਰੂਲ ਆ, ਤੇ ਪਹਿਲਾਂ ਕੰਮ ਨਾ ਜੋਤ ਦਾ ਹੀ ਬਣਨਾ ਸੀ।
ਚਲੋ ਕੋਈ ਗੱਲ ਨਹੀਂ, ਆਪੇ ਜਾ ਕੇ ਸੱਦਣਾ ਹੀ ਆ।
ਸੱਦੂਗੀ ਜਾ ਕੇ ਹੁਣ, ਫੇਰ ਹੀ ਇਹਦੀ ਫਾਈਲ ਲੱਗਣੀ ਆ।
ਹਾਂਜੀ ਹਾਂਜੀ। ਵੇਖ ਰੁਪਿੰਦਰ ਪੁੱਤ, ਮੈਂ ਤੇ ਤਾਂ ਕਹਿਣ ਡਈ ਹਾਂ, ਜਦੋਂ ਕੱਲੀਆਂ ਕੁੜੀਆਂ ਜਾਂਦੀਆਂ ਵਾ ਨਾ, ਜਾ ਕੇ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਵਾ।
ਹਾਂਜੀ। ਉਹ ਕੋਈ ਗੱਲ ਨਹੀਂ ਮਾਸੀ ਜੀ, ਫਿਕਰ ਨਾ ਕਰੋ। ਅੱਜ ਕੱਲ ਕੁੜੀਆਂ ਨੂੰ ਸਭ ਪਤਾ ਆ। ਬਾਕੀ ਕੋਈ ਗੱਲ ਨਹੀਂ ਆ, ਜਦੋਂ ਜੋਬਨਵੀਰ ਚਲ ਗਏ ਮਗਰ ਤੇ ਫਿਰ ਦੋਵਾਂ ਨੇ ਇਕੱਠੇ ਹੋ ਜਾਣਾ ਵਾ ਉੱਥੇ ਜਾ ਕੇ, ਫਿਰ ਕਾਹਦੀ ਟੈਨਸ਼ਨ ਵਾ? ਜੋਬਨਵੀਰ ਕੰਮ ਤੇ ਚਲ ਜਿਆ ਕਰੂਗਾ, ਇਹ ਮਗਰੋਂ ਘਰ ਦਾ ਕਰਦਿਆ ਕਰਨਗੇ।
ਚਲ ਕੋਈ ਨਹੀਂ, ਛੇਆਂ ਕੁ ਮਹੀਨੇ ਤੱਕ ਗੱਲ ਬਣ ਜੇ ਤੇ ਵਧੀਆ ਵਾ।
ਹਾਂਜੀ। ਨਹੀਂ ਨਹੀਂ, ਬਣ ਜਾਣਾ ਹੈ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ।
ਇੰਨਾ ਕੁ ਤਾਂ ਟਾਈਮ ਭੈਣ ਜੀ ਲੱਗ ਹੀ ਜਾਂਦਾ ਆ। ਜੇ ਬਣ ਗਿਆ ਨਾ ਕੰਮ ਛੇ ਮਹੀਨੇ ਤੱਕ ਤੇ ਚਲੀ ਜਾਣਾ ਜੋਬਨ ਨੇ ਵੀ।
ਹਾਂਜੀ, ਚਲੋ ਇਹ ਆ ਵੀ ਚੱਲ ਜੂਗਾ ਤੇ ਦੋਵੇਂ ਜਾਣੇ ਆਪੇ ਆਪਣਾ ਉੱਥੇ ਕਮਾਉਣਗੇ ਤੇ ਖਾਣਗੇ, ਨਾ ਤੁਹਾਨੂੰ ਕੋਈ ਫਿਕਰ ਰਹੂਗਾ ਤੇ ਨਾ ਸਾਨੂੰ ਰਹੂਗਾ।
ਹੁਣ ਵੇਖੋ ਮਾਸੀ ਜੀ, ਹੁਣ ਕੋਈ ਵੀ ਕੰਮ ਹੋਆ ਨਾ, ਥੋੜਾ ਬਹੁਤਾ ਟਾਈਮ ਤਾਂ ਹੁਣ ਉਹਨੂੰ ਲੱਗਦਾ ਹੀ ਆ। ਹੁਣ ਵੇਖੋ, ਹੁਣ ਪਹਿਲਾਂ ਦੀਦੀ ਦਾ ਬਣਾਉਂਦੇ ਸੀ ਤੇ ਟਾਈਮ ਲੱਗਾ ਹੀ ਆ। ਚੱਲ ਹੁਣ ਮਗਰੇ ਜੋਬਨਵੀਰ ਦਾ ਬਣ ਜਾਊਗਾ, ਹੁਣ ਪੰਜ ਛੇ ਮਹੀਨੇ ਤੇ ਆਮ ਲੱਗ ਹੀ ਜਾਂਦੇ ਆ।
ਚਲੋ ਕੋਈ ਗੱਲ ਨਹੀਂ, ਆਪੇ ਬਣ ਜਾਣਾ ਵਾ, ਸਾਰੇ ਕੰਮ ਹੋ ਜਾਣੇ ਆ।
ਹਾਂਜੀ।
ਜਦੋਂ ਮੇਰਾ ਵਿਆਹ ਹੋਇਆ ਸੀ ਨਾ, ਸਾਡੇ ਕੋਲ ਸਿਰਫ ਦੋ ਕਿੱਲੇ ਸੀ ਭੈਣ ਜੀ, ਤੇ
ਹਾਂਜੀ।
ਹਾਂਜੀ।
ਇਹਨਾਂ ਦੇ ਡੈਡੀ ਨੇ ਬੜੀ ਮਿਹਨਤ ਕੀਤੀ। ਚਲੋ ਧੀਆਂ ਪੁੱਤਾਂ ਵਾਸਤੇ ਕਰਨੀ ਵੀ ਪੈਂਦੀ ਆ, ਤੇ ਨਾਲ ਦੋ ਕਿੱਲੇ ਹੋਰ ਬਣਾਏ। ਹੁਣ ਇੱਕ ਕਿੱਲਾ ਦੇਣਾ ਪਿਆ ਸਾਨੂੰ। ਇਸ ਗੱਲ ਦਾ ਦੁੱਖ ਤੇ ਸਾਨੂੰ ਬੜਾ ਹੋਇਆ ਵੀ ਜਿਹੜੀ ਜ਼ਮੀਨ ਹੁੰਦੀ ਆ ਵੀ ਇੱਕ ਹਿਸਾਬ ਦੀ ਮਾਂ ਹੀ ਹੁੰਦੀ ਆ, ਪਰ ਬੱਚਿਆਂ ਦਾ ਕਰਕੇ ਸਾਰੇ ਕੰਮ ਕਰਨੇ ਪੈਂਦੇ ਆ।
ਤੁਸੀਂ ਹੁਣ ਭੈਣ ਜੀ ਆਪ ਸਿਆਣੇ ਜੇ, ਪੜ੍ਹਾਈਆਂ ਵੀ ਕਿਹੜੀਆਂ ਸੌਖੀਆਂ ਹੁੰਦੀਆਂ ਨੇ। ਹੁਣ ਅਸੀਂ ਲਵਲੀ ਨੂੰ ਤੇ ਜਦ ਜੋਤ ਨੂੰ ਪੜ੍ਹਾਇਆ ਹੈ ਨਾ, ਵਧੀਆ ਸਕੂਲਾਂ 'ਚ ਪੜ੍ਹਾਇਆ ਤੇ ਖਰਚਾ ਬਥੇਰਾ ਹੋ ਜਾਂਦਾ ਉੱਥੇ ਵੀ। ਤੇ ਹੁਣ ਇਹ ਹੀ ਵੀ ਜੇਕਰ ਟੈਸਟ ਜਿਹੜਾ ਨਾ ਜੋਬਨ ਨੇ ਆਪ ਕੀਤਾ ਹੁੰਦਾ ਕਲੀਅਰ, ਤੇ ਚਲੋ ਇਹ ਆਪਣੇ ਸਿਰ ਤੇ ਆਪ ਚੱਲ ਜਾਂਦਾ।
ਹਾਂਜੀ।
ਹਨਾ, ਫਿਰ ਪੈਸੇ ਤਾਂ ਬੱਚਿਆਂ ਦੇ ਮਗਰ ਲਾਉਣੇ ਹੀ ਪੈਂਦੇ ਆ।
ਚਲੋ ਚਲੋ ਤਾਂ ਕਰਕੇ ਲਾਏ ਨਾ ਭੈਣ ਜੀ, ਮਿਹਨਤ ਤੇ ਜੋਬਨ ਨੇ ਬਥੇਰੀ ਕੀਤੀ ਸੀ, ਕੁਛ ਕਰਮਾਂ ਦਾ ਹੇਰ ਫੇਰ ਲਾ ਲਓ ਵੀ ਨਹੀਂ ਗੱਲ ਉਹਦੀ ਬਣੀ, ਨਹੀਂ ਤੇ ਹੈ ਤੇ ਮਿਹਨਤ ਹੀ ਸ਼ੁਰੂ ਤੋਂ, ਚੰਗੇ ਸਕੂਲ 'ਚ ਪਾਇਆ ਸੀ।
ਮਾਸੀ ਜੀ ਵੇਖੋ, ਗੱਲ ਪਤਾ ਨਾ ਇਦਾਂ ਵਾ, ਹੁਣ ਵੇਖੋ ਜੇ ਜੋਬਨਵੀਰ ਵੀ ਚਲ ਗਿਆ ਬਾਹਰ, ਮਿਹਨਤ ਕਰਨਗੇ ਉੱਥੇ ਜਾ ਕੇ, ਜਦੋਂ ਪੈਸੇ ਘਲਾਉਣ ਲੱਗ ਪਿਆ ਨਾ, ਸਾਰੇ ਕੰਮ ਹੱਲ ਹੋ ਜਾਣੇ ਆ। ਕੀ ਪਤਾ ਦੋਵਾਂ ਕਿੱਲਿਆਂ ਨੂੰ ਤੁਹਾਡੇ ਵੱਧ ਨਹੀਂ ਬਣ ਜਾਣੇ। ਇਹ ਰੱਬ ਦੇ ਰੰਗਾਂ ਦਾ ਕੋਈ ਪਤਾ ਨਹੀਂਗਾ ਹੁੰਦਾ।
ਚੱਲ ਪੁੱਤ, ਮੈਂ ਤੇ ਇਹੋ ਗੱਲ ਹੀ ਕਹਿੰਦੀ ਆ ਵੀ ਮਹਾਰਾਜ ਨਾ ਤੇਰੀ ਜ਼ਬਾਨ ਸੁਲੱਖਣੀ ਕਰੇ।
ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ, ਵਾਹਿਗੁਰੂ ਸਾਰਾ ਕੁਝ ਠੀਕ ਠਾਕ ਕਰਨਗੇ। ਬਸ ਚੱਲ ਇੱਕ ਵਾਰ ਇਹ ਚੱਲ ਜਾਣ।
ਅਸੀਂ ਹਾਂ ਅਸੀਂ ਵੀ ਤੇ ਭੈਣ ਜੀ ਇਹੋ ਚਾਹੁੰਦੇ ਆ ਵੀ ਸਾਡੀ ਕੁੜੀ ਵੀ ਚੱਲ ਸੌਖੀ ਰਵੇ ਤੇ ਨਾਲ ਪ੍ਰਾਹੁਣਾ ਵੀ ਚੱਲ ਜੇ, ਦੋਵੇਂ ਜਣੇ ਕਮਾਉਣ ਤੇ ਆਪਣੇ ਘਰ ਰਾਜੀ ਖੁਸ਼ੀ ਰਹਿਣ, ਤੇ ਮੁੜ ਕੇ ਉਹਨਾਂ ਨੇ ਕਮਾ ਕੇ ਤੁਹਾਨੂੰ ਹੀ ਭੇਜਿਆ ਕਰਨੇ ਆ।
ਹਾਂਜੀ ਹੈ ਤੇ ਇਦਾਂ ਹੀ ਆ, ਚਲੋ ਕੋਈ ਗੱਲ ਨਹੀਂ, ਅਸੀਂ ਵੀ ਕਿਹੜੀਆਂ ਗੱਲਾਂ 'ਚ ਪੈ ਗਏ। ਬਣਾਉਣ ਡਈਆਂ ਵਾਂ ਕੁੜੀਆਂ ਚਾਹ, ਦਵਾਂ ਉਹਨਾਂ ਨੂੰ ਆ ਚਾਹ ਪਾਣੀ ਤੇ ਪਿਆਲਣ। ਸੰਦੀਪ ਲਿਆਓ ਚਾਹ ਪੁੱਤ। ਚੱਲ ਆ ਵੀ ਚੰਗਾ ਹੋ ਗਿਆ ਵਾ ਜਿਹੜਾ ਆਣ ਕੇ ਨਾ ਇੱਕ ਵਾਰਾਂ ਕੁੜੀ ਨੂੰ ਮਿਲ ਗਏ ਆ, ਮਨ ਤੋਂ ਨਾ ਬੋਝ ਜਿਹਾ ਲੱਥ ਗਿਆ ਵਾ। ਕੋਈ ਤਾਂ ਉਹਦੀ ਮਾਂ ਚੰਗੀ ਤਰ੍ਹਾਂ ਹੀ ਗਾੜੀ ਵੇਖੋ ਹੁਣ।
ਇੱਥੇ ਬਹਿ ਗਏ?
ਆਹੋ ਪੁੱਤ, ਇੱਥੇ ਬਹਿ ਗਈ ਆਣ ਕੇ ਕੰਮ ਕੁਮ ਕਰਕੇ।
ਡੈਡੀ ਗਏ ਬਾਹਰ ਕਿਤੇ?
ਡੈਡੀ ਬਾਹਰ ਨੂੰ ਚਲ ਗਏ ਆ।
ਠੀਕ ਹੈ ਠੀਕ ਹੈ। ਤੇ ਉਹ ਹੋਈ ਜੋਤ ਦੀ ਮੰਮੀ ਨਾਲ ਗੱਲ ਤੁਹਾਡੀ?
ਗੱਲ ਤੇ ਮੈਂ ਕੀਤੀ ਸੀ, ਮੈਂ ਤਾਂ ਜੋਬਨ ਸਾਰੀ ਗੱਲ ਦੱਸੀ ਵੀ ਜਦੋਂ ਸਾਡਾ ਵਿਆਹ ਹੋਇਆ ਸੀ ਨਾ, ਸਾਨੂੰ ਦੋ ਕਿੱਲੇ ਆਉਂਦੇ ਸੀ ਤੇ ਇਹਨਾਂ ਦੇ ਡੈਡੀ ਨੇ ਬੜੀ ਮਿਹਨਤ ਕਰਕੇ ਦੋ ਕਿੱਲੇ ਹੋਰ ਨਾਲ ਬਣਾਏ ਆ।
ਹੂੰ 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 ਅੱਛਾ।
ਤੇ ਮੈਂ ਕਿਹਾ ਜ਼ਮੀਨ ਵੇਚਣ ਲੱਗਿਆ ਬੜੇ ਮਨ ਨੂੰ ਵੀ ਦੁੱਖ ਤੇ ਲੱਗਦਾ ਹੀ ਆ, ਤੇ ਪਰ ਬੱਚਿਆਂ ਕਰਕੇ ਸਾਰੇ ਕੰਮ ਕਰਨੇ ਪੈਂਦੇ ਆ।
ਆਹੋ, ਬੜਾ ਦੁੱਖ ਹੁੰਦਾ ਵਾ। ਹੂੰ। ਤੇ ਕੀ ਆਂਦੀ, ਕਰਦੀ ਗੱਲ ਕੋਈ?
ਤੇ ਆਂਦੀ ਤੇ ਹੈਗੀ ਸੀ ਕੋਈ ਗੱਲ ਨਹੀਂ, ਅਸੀਂ ਵੀ ਚੰਗੇ ਸਕੂਲ 'ਚ ਬੱਚੇ ਪੜ੍ਹਾਏ ਆ ਭੈਣ ਜੀ, ਜੇ ਜੋਤ ਜਾਊਗੀ ਤੇ ਫੇਰ ਹੀ ਜੋਬਨ ਦਾ ਕੰਮ ਬਣੂਗਾ। ਮੈਂ ਕਿਹਾ ਚੱਲ ਛੇ ਮਹੀਨਿਆਂ ਤੱਕ ਬਣ ਜੇ, ਕੋਈ ਗੱਲ ਨਹੀਂ, ਅਸੀਂ ਤਾਂ ਨਹੀਂ ਆਂਦੇ ਵੀ ਸਵੇਰੇ ਹੀ ਬਣ ਜੇ।
ਹੂੰ। ਉਹ ਨਹੀਂ ਮੰਮੀ, ਰੂਲ ਹੀ ਇਹੋ ਆ, ਜਦੋਂ ਕੁੜੀ ਜਾ ਕੇ ਉੱਥੇ ਇੱਕ ਸਮੈਸਟਰ ਲੰਘ ਜੂਗਾ ਨਾ, ਉਹਨੇ ਆਪੇ ਸੱਦ ਲੈਣਾ ਮੈਨੂੰ, ਵੇਖ ਲਿਓ।
ਹੂੰ। ਪਰ ਪਤਾ ਨਹੀਂ ਜੋਬਨ ਕੀ ਗੱਲ ਆ, ਮੇਰੇ ਮਨ ਨੂੰ ਤਸੱਲੀ ਜੀ ਨਹੀਂ ਮਿਲਦੀ।
ਤਸੱਲੀ ਮੰਮੀ ਹੁਣ ਕਰਨੀ ਤੇ ਪੈਣੀ, ਕੀ ਕਰਨਾ ਵਾ, ਹੌਸਲਾ ਦੇਣਾ ਪੈਣਾ ਮਨ ਨੂੰ।
ਜਿੰਨਾ ਚਿਰ ਤੂੰ ਨਹੀਂ ਨਾ ਜਾਂਦਾ, ਓਨਾ ਚਿਰ ਕੋਈ ਤਸੱਲੀ ਨਹੀਂ ਗੀ ਹੈਗੀ।
ਪਰ ਹੁਣ ਕੀ ਕਰਨਾ ਵਾ, ਯਕੀਨ ਤਾਂ ਕਰਨਾ ਹੀ ਪੈਣਾ ਨਾ ਜੋਤ ਤੇ ਵੀ। ਜੇ ਨਾ ਕਰੀਏ ਤੇ ਫਿਰ ਪੈਸੇ ਵੀ ਮਰਦੇ ਆ, ਇੱਜ਼ਤ ਵੀ ਜਾਂਦੀ ਹੈ।
ਚੱਲ ਕੋਈ ਨਹੀਂ, ਹੁਣ ਤੇ ਪੈਸਾ ਧੇਲਾ ਲਾਤਾ ਵਾ, ਹੁਣ ਤੇ ਘਲਾਉਣਾ ਹੀ ਆ, ਹੁਣ ਤੇ ਡੋਰੀਆਂ ਮਹਾਰਾਜ ਤੇ ਆ, ਜੋ ਕਰੂਗਾ ਠੀਕ ਹੀ ਕਰੂਗਾ, ਆਪਣੇ ਹੱਥ ਵਾਸਤੇ ਹੁਣ ਕੁਛ ਨਹੀਂ ਗਾ ਹੈਗਾ।
ਚਲ ਕੋਈ ਗੱਲ ਨਹੀਂ, ਹੁਣ ਇੱਦਾਂ ਦੀਆਂ ਗੱਲਾਂ ਨਾ ਕਰੋ। ਆਪਾਂ ਪਰਸੋਂ ਜਾਂਦੇ ਆ, ਵਧੀਆ ਵਧੀਆ ਉਹਨੂੰ ਤੋਰ ਕੇ ਆਉਂਦੇ, ਕੋਈ ਗੱਲ ਨਹੀਂ। ਉਹ ਖੁਸ਼ ਜਾਊਗੀ ਨਾ, ਆਪੇ ਚੇਤਾ ਕਰੂਗੀ ਸਾਡਾ ਉੱਥੇ ਜਾ ਕੇ।
ਚੱਲ ਮੇਰਾ ਪੁੱਤ ਨਾ ਇੱਕ ਵਾਰ ਤੂੰ ਵੀ ਉਹਨੂੰ ਹੌਸਲੇ ਨਾਲ ਗੱਲ ਦੱਸੀ।
ਨਹੀਂ ਨਹੀਂ, ਮੈਂ ਤੇ ਗੱਲ ਕਰੂੰਗਾ ਉਹਦੇ ਨਾਲ, ਮੈਂ ਤੇ ਗੱਲ ਕਰੂੰਗਾ, ਕੋਈ ਗੱਲ ਨਹੀਂ।
ਆਹੋ, ਵੀ ਵੇਖ ਡੈਡੀ ਹੁਣਾਂ ਨੇ ਕਿੰਨਾ ਔਖੇ ਹੋ ਕੇ ਪੈਸੇ ਦਿੱਤੇ ਆ ਤੈਨੂੰ।
ਹੂੰ। ਨਹੀਂ ਨਹੀਂ, ਸਮਝਦੀ ਆ ਉਹ ਤੇ ਉਦੋਂ ਉਹਨੇ ਤੇ ਮੈਨੂੰ ਕੋਈ ਮਾੜੀ ਚੰਗੀ ਨਹੀਂ ਕੀਤੀ ਹੈਗੀ। ਉਦਾਂ ਹੀ ਥੋੜਾ ਚਿਰ ਰਿਹਾ, ਚਲੋ ਉਹਦਾ ਗੁੱਸੇ 'ਚ ਰਿਹਾ ਮਨ ਉਹਦਾ, ਤੇ ਕੋਈ ਗੱਲ ਨਹੀਂ, ਹੁਣ ਤੇ ਠੀਕ ਆ। ਕੋਈ ਨਹੀਂ, ਮੈਂ ਗੱਲ ਕਰੂੰਗਾ ਉਹਦੇ ਨਾਲ। ਹੈ।
ਗੱਲ ਤੇ ਬਹੂ ਇਹ ਆ, ਹੁਣ ਪੈਸੇ ਲਵਾਉਣੇ ਸੀ ਉਹਦਾ ਸੁਭਾਅ ਬਦਲ ਗਿਆ, ਕੱਲ ਨੂੰ ਉੱਥੇ ਜਾ ਕੇ ਨਾ ਨਾ ਬਦਲ ਜੇ, ਇਸ ਗੱਲ ਦਾ ਡਰ ਲੱਗਦਾ ਵਾ।
ਹੂੰ
ਦੁਨੀਆ ਤੇ ਹੁਣ ਵੀ ਇਹੋ ਕੁਝ ਡਿਆ ਵਾ, ਤੂੰ ਆਪ ਸਿਆਣਾ ਵਾ। ਫੋਨਾਂ ਤੇ ਖਬਰਾਂ ਵੇਖ ਲਓ ਤੇ ਇਹ ਆਉਣ ਡਈਆਂ, ਅਖਬਾਰਾਂ ਤੇ ਵੇਖ ਲਓ ਤੇ ਇਹ ਆਉਣ ਡਈਆਂ। ਅਖਬਾਰਾਂ ਤੇ ਕਾਹਦੀਆਂ, ਪਿੰਡਾਂ ਦੇ ਵਿੱਚ ਹੀ ਵੇਖ ਲਾ, ਆਪਣੇ ਪਿੰਡ 'ਚ ਕਿੰਨੇ ਕੇਸ ਇਦਾਂ ਦੇ ਹੋ ਗਏ ਆ। ਇਸੇ ਗੱਲੋਂ ਡਰ ਲੱਗਦਾ ਈ ਓ, ਹੋਰ ਨਹੀਂ ਗੱਲ ਕੋਈ ਵੀ ਹੈਗੀ। ਪੁੱਤ, ਮੈਨੂੰ ਤੇ ਇਸੇ ਗੱਲ ਦਾ ਡਰ ਲੱਗਦਾ ਵਾ ਵੀ ਉੱਥੇ ਜਾ ਕੇ ਵੀ ਉਹਨੇ ਤੈਨੂੰ ਫੋਨ ਨਾ ਕੀਤਾ, ਫੇਰ ਕੀ ਕਰਾਂਗੇ? ਗੱਲ ਤੇ ਕਰਨੀ ਪੈਂਦੀ ਆ, ਹੈ ਤੇ ਮੁੰਡਾ ਵੀ ਟੈਨਸ਼ਨ ਦੇ ਵਿੱਚ ਵਾ। ਚੱਲ ਕੋਈ ਨਹੀਂ, ਹੁਣ ਨਹੀਂ ਮੈਂ ਇਹਦੇ ਨਾਲ ਇਦਾਂ ਦੀ ਕੋਈ ਵੀ ਗੱਲ ਕਰਨੀ, ਫੇਰ ਟੈਨਸ਼ਨ ਲਊਗਾ। ਉਹਨੂੰ ਘਰੋਂ ਤੋਰਦੇ ਆ ਪਰਸੋਂ, ਜੋ ਬਾਅਦ ਵਿੱਚ ਹੋਊਗੀ ਵੇਖੀ ਜਾਊਗੀ, ਹੋਰ ਕੀ ਕਰਨਾ ਫਿਰ।
ਬੋਲਦੇ ਨਹੀਂ, ਪ੍ਰਾਹੁਣੇ ਚਲ ਗਏ ਆ ਤੇ ਤੁਸੀਂ ਇੱਥੇ ਆ ਕੇ ਖਲੋ ਗਏ ਜੇ, ਕੀ ਗੱਲ ਆ?
ਉਹ ਨਹੀਂ, ਉਦਾਂ ਹੀ ਉੱਥੇ ਬੈਠੇ ਸੀ ਸਰ ਜਣੇ ਤੇ ਮੈਂ ਤੋਰ ਕੇ ਤੇ ਮੁੜ ਕੇ ਇੱਧਰ ਆ ਗਿਆ। ਮੈਂ ਕਿਹਾ ਹੁਣ ਜੇ ਮੈਂ ਫੇਰ ਘਰ ਗਿਆ ਨਾ ਤੇ ਘਰਦਿਆਂ ਫੇਰ ਕੋਈ ਨਾ ਕੋਈ ਗੱਲ ਤੋਰ ਦੇਣੀ ਆ।
ਲੈ ਦੱਸ, ਤੁਸੀਂ ਫਿਕਰ ਕਿਉਂ ਕਰਦੇ ਜੇ? ਨਾਲੇ ਏਦਾਂ ਇਕੱਲੇ ਬੈਠੇ ਰਹੋਗੇ ਤੇ ਫਿਰ ਕਿੱਦਾਂ ਸਰੇਗਾ?
ਉਹ ਨਹੀਂ ਨਹੀਂ, ਕੱਲਿਆਂ ਕਾਹਦਾ ਵਾ। ਮੇਰੀ ਗੱਲ ਸੁਣ, ਪਰਸੋਂ ਤੁਸੀਂ ਚੱਲ ਜਾਣਾ ਵਾ ਨਾ, ਜਾ ਕੇ ਤੇ ਫੋਨ ਫਾਨ ਕਰਦੇ ਰਹੋ, ਠੀਕ ਆ?
ਹਾਂਜੀ। ਆਹੋ, ਫੋਨ ਕਰਨਾ ਹੀ ਆ।
ਤੇ ਕੰਮ ਦੀ ਬਹੁਤੀ ਟੈਨਸ਼ਨ ਨਾ ਲਿਓ। ਮੈਂ ਤੁਹਾਨੂੰ ਅੱਗੇ ਵੀ ਕਿਹਾ ਨਾ, ਬਾਰ-ਬਾਰ ਕਹਿਣ ਡਿਆ ਵਾਂ ਵੀ ਕੋਈ ਗੱਲ ਨਹੀਂ, ਜੇ ਥੋੜ੍ਹੇ ਬਹੁਤੇ ਪੈਸਿਆਂ ਦੀ ਲੋੜ ਪਊਗੀ ਨਾ, ਜੀ ਆਈ ਸੀ ਤੁਹਾਡੇ ਕੋਲ ਹੋਣੀ ਆ, ਖਰਚਾ ਤੁਹਾਡੇ ਕੋਲ ਹੋਣਾ ਵਾ, ਤੇ ਤੁਸੀਂ ਕੋਈ ਨਹੀਂ ਪੈਸੇ ਦੱਸ ਦਿਓ, ਮੈਂ ਮਗਰ ਪਾ ਦੂੰਗਾ।
ਹਾਂਜੀ। ਕੋਈ ਗੱਲ ਨਹੀਂ, ਤੁਸੀਂ ਨਾ ਇੰਨੀ ਫਿਕਰ ਕਰੋ, ਜੇ ਇੱਦਾਂ ਚੁੱਪ ਚੁੱਪ ਰਹੋਗੇ ਤੇ ਮੇਰਾ ਕਿਹੜਾ ਜੀਅ ਲੱਗ ਜਾਣਾ ਉੱਥੇ।
ਉਹ ਚੱਲ ਕੋਈ ਗੱਲ ਨਹੀਂ, ਵੱਡੀ ਟੈਨਸ਼ਨ ਇਹੋ ਹੀ ਆ ਵੀ ਬਸ ਲੋਕਾਂ ਦੀਆਂ ਗੱਲਾਂ ਤੋਂ ਬਚ ਜਾਈਏ। ਹੁਣ ਜੋ ਸਾਰਾ ਤੇਰੇ ਹੱਥ 'ਚ ਹੀ ਆ, ਇਹ ਨਾ ਹੋਵੇ ਵੀ ਮੁੜ ਕੇ ਲੋਕਾਂ ਦੇ ਤਾਨੇ ਮਿਹਣੇ ਜੋਗਾ ਰਹਿ ਜਾ ਮੈਂ।
ਤੁਸੀਂ ਫਿਕਰ ਕਿਉਂ ਕਰਦੇ ਜੀ? ਜਦੋਂ ਮੈਂ ਤੁਹਾਨੂੰ ਕਿਹਾ ਵਾ ਵੀ ਮੈਂ ਲੈ ਕੇ ਜਾਊਂਗੀ, ਤੁਹਾਨੂੰ ਵੀ ਪਤਾ ਵਾ ਵੀ ਸੱਤ ਅੱਠ ਮਹੀਨੇ ਤੇ ਲੱਗਣੇ ਹੀ ਆ ਹੁਣ ਨਾਲ ਜਾਂਦਿਆਂ, ਤੇ ਜੇ ਕਹੀਏ ਵੀ ਇੱਕੋ ਵਾਰੀ ਕੰਮ ਬਣ ਜੇ, ਉਹ ਵੀ ਨਹੀਂ ਬਣਦਾ, ਕਿੰਨੇ ਪੈਸੇ ਲੱਗ ਜਾਣੇ ਆ ਫੇਰ। ਅੱਗੇ ਤੇ ਅਸੀਂ ਇੱਕ ਕਿੱਲਾ ਵੇਚਿਆ ਵਾ, ਦੂਜਾ ਵੇਚ ਕੇ ਥੋੜ੍ਹੀ ਬਾਹਰ ਜਾਣਾ ਆ।
ਉਹ ਤੇ ਗੱਲ ਤੁਹਾਡੀ ਠੀਕ ਵਾ, ਪਰ ਮੈਂ ਵੀ ਲੋਕਾਂ ਦੀਆਂ ਗੱਲਾਂ ਤੋਂ ਡਰਦਾ ਵਾਂ। ਲੋਕਾਂ ਦੀ ਤੇ ਗੱਲ ਬਾਅਦ 'ਚ ਆ, ਮੈਨੂੰ ਘਰਦਿਆਂ ਨੇ ਬੜਾ ਸੁਣਾਉਣਾ। ਉਹਨਾਂ ਨੇ ਕਹਿਣਾ ਵਾ ਕਿ ਤੂੰ ਸਪੋਰਟ ਕਰਦਾ ਹਾਂ। ਡੈਡੀ ਹੁਣਾਂ ਦੇ ਹੱਥਾਂ 'ਚ ਡਾਕੂਮੈਂਟ ਫੜਾਏ ਤੇ ਮੈਂ ਕਿਹਾ ਵੀ ਕੋਈ ਗੱਲ ਨਹੀਂ, ਡਾਕੂਮੈਂਟ ਦੇ ਦਿਓ। ਜੇ ਪੈਸੇ ਦਿੱਤੇ ਤਾਂ ਵੀ ਮੈਂ ਕਿਹਾ, ਪੈਲੀ ਦੇ ਵੀ ਪੈਸੇ ਮੈਂ ਆਪ ਲਏ ਉਹਨਾਂ ਕੋਲ, ਤੇ ਮੈਂ ਗੱਲਾਂ ਨਹੀਂ ਸੁਣਾਂਗਾ ਫਿਰ ਉਹਨਾਂ ਕੋਲ, ਦੱਸੋ?
ਤੁਸੀਂ ਟੈਨਸ਼ਨ ਨਾ ਲਓ, ਤੁਹਾਨੂੰ ਵੀ ਪਤਾ ਵਾ ਵੀ ਸਾਰਾ ਕੁਝ ਠੀਕ ਹੋ ਜਾਣਾ ਵਾ। ਘੱਟੋ ਘੱਟ ਤੁਸੀਂ ਤੇ ਮੇਰੇ ਤੇ ਯਕੀਨ ਕਰੋ।
ਉਹ ਨਹੀਂ, ਮੈਨੂੰ ਤੇ ਯਕੀਨ ਆ ਜੋ ਤੁਹਾਡੇ ਤੇ, ਮੈਨੂੰ ਪਤਾ ਤੁਸੀਂ ਜੋ ਕਰੋਗੇ ਨਾ ਸਹੀ ਕਰਨਾ ਵਾ, ਪਰ ਫਿਰ ਵੀ ਮੈਂ ਤੁਹਾਨੂੰ ਉੱਦਾਂ ਸਾਵਧਾਨ ਕਰਨ ਡਿਆ ਵਾਂ ਵੀ ਇਹ ਨਾ ਹੋਵੇ ਕਿ ਕੱਲ੍ਹ ਨੂੰ ਮੁੜ ਕੇ ਸਾਨੂੰ ਲੋਕੀ ਗੱਲਾਂ ਕਰਨ, ਠੀਕ ਆ?
ਨਹੀਂ ਨਹੀਂ, ਇੱਦਾਂ ਦੀ ਨੌਬਤ ਨਹੀਂ ਆਉਂਦੀ, ਤੇ ਐਵੇਂ ਨਾ ਫਿਕਰ ਕਰਦੇ ਰਿਹਾ ਕਰੋ। ਹੁਣ ਤੁਸੀਂ ਕਰਨ ਦੇ ਜੇ, ਬਾਅਦ 'ਚ ਤੁਸੀਂ ਫੇਰ ਜੀਆਂ 'ਚ ਰਹਿਣਾ ਤੇ ਮੈਂ ਉੱਥੇ ਇਕੱਲੀ ਨੇ ਰਹਿਣਾ, ਇਹ ਵੀ ਤੇ ਸੋਚਿਆ ਕਰੋ।
ਚਲ ਕੋਈ ਗੱਲ ਨਹੀਂ, ਤੁਸੀਂ ਇੱਦਾਂ ਕਰੋ, ਮੈਂ ਨਾ ਪਰਸੋਂ ਵਾਸਤੇ ਗੱਡੀ ਕਹਿਣੀ ਆਪਣੇ ਯਾਰ ਦੋਸਤ ਨੂੰ ਕਿਸੇ ਨੂੰ, ਤੇ ਮੈਂ ਗੱਡੀ ਕਹਿ ਵਾਂ ਤੇ ਤੁਸੀਂ ਜਾ ਕੇ ਤੇ ਆਪਣੀ ਤਿਆਰੀ ਕਰੋ।
ਅੱਛਾ।
ਨਾਲੇ ਇੱਕ ਗੱਲ ਹੋਰ, ਮੰਮੀ ਨਾਲ ਤੇ ਸੰਦੀਪ ਭਾਬੀ ਨਾਲ ਗੱਲਬਾਤ ਕਰੋ ਜਾ ਕੇ, ਉਹਨਾਂ ਨੂੰ ਇਹ ਨਾ ਲੱਗੇ ਵੀ ਮੂੰਹ ਵੱਟ ਕੇ ਚਲ ਗਈ ਸਾਡੇ ਨਾਲ ਮੁੜ ਕੇ, ਠੀਕ ਆ?
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਕਰ ਲੈਂਦੀ ਹਾਂ, ਤੇ ਤੁਸੀਂ ਨਾ ਕਿਸੇ ਵੀ ਗੱਲ ਦੀ ਫਿਕਰ ਕਰਿਓ।
ਨਹੀਂ ਨਹੀਂ, ਮੈਂ ਆ ਗਿਆ, ਕੋਈ ਗੱਲ ਨਹੀਂ, ਤੁਸੀਂ ਜਾਓ ਜਾਓ ਤੁਸੀਂ।
ਸਮਝਾਉਂ ਤੇ ਮੈਂ ਬਾਰ-ਬਾਰ ਡਿਆ ਵਾਂ ਜੋਤ ਨੂੰ, ਜੇ ਤੇ ਸਮਝ ਜੇ। ਕੋਈ ਗੱਲ ਨਹੀਂ, ਜੇ ਮੂੰਹੋਂ ਕਹਿਣ ਡਈ ਆ ਵੀ ਮੈਂ ਖੜਾਂਗੀ ਤੁਹਾਨੂੰ, ਤੇ ਫਿਰ ਖੜੂਗੀ ਆਪੇ। ਐਡੀ ਵੀ ਕਿਹੜੀ ਬੇਯਕੀਨੀ ਆ। ਤੇ ਜੇ ਕੋਈ ਇਹੋ ਜਿਹੀ ਗੱਲ ਹੁੰਦੀ ਤੇ ਹੁਣ ਤੇ ਜੋਤ ਦਾ ਕਿੰਨਾ ਮਨ ਬਦਲ ਗਿਆ ਵਾ। ਨਹੀਂ, ਪੱਕਾ ਇਹ ਕੰਮ ਨਹੀਂ ਇਹ ਕਰਦੀ ਜੋਤ, ਧੋਖਾ ਤਾਂ ਨਹੀਂ ਦੇ ਸਕਦੀ।
ਹੋ ਗਿਆ ਪੁੱਤ ਕੰਮ?
ਹਾਂਜੀ ਮੰਮੀ, ਸਾਰਾ ਹੋ ਗਿਆ ਕੰਮ।
ਚੱਲ ਠੀਕ ਆ।
ਤੁਸੀਂ ਕੀ ਸੋਚਣ ਡੇ?
ਸੋਚਣਾ ਪੁੱਤ ਮੈਂ ਕੀ ਆ, ਉਹੋ ਹੀ ਸੋਚਣ ਡਈ ਆ ਵੀ ਇੰਨਾ ਖਰਚਾ ਵੀ ਲਾਇਆ ਵਾ ਤੇ ਫਿਕਰ ਜਿਹਾ ਲੱਗਾ ਵਾ।
ਚੱਲ ਮੰਮੀ ਜੀ, ਟੈਨਸ਼ਨ ਤੇ ਸਾਨੂੰ ਵੀ ਹੈਗੀ ਆ, ਤੇ ਤੁਸੀਂ ਨਾ ਹੁਣ ਇਦਾਂ ਕਰਨਾ ਵਾ, ਜੋਤ ਨਾਲ ਨਾ ਪਿਆਰ ਨਾਲ ਗੱਲ ਕਰਨੀ ਆ।
ਨਹੀਂ ਪੁੱਤ, ਉਹਦੇ ਨਾਲ ਤਾਂ ਮੈਂ ਪਿਆਰ ਨਾਲ ਹੀ ਗੱਲ ਕਰੂੰਗੀ, ਇਦਾਂ ਦੀ ਕੋਈ ਗੱਲ ਨਹੀਂ ਗੀ। ਪਰ ਨਾ ਜਦੋਂ ਮੈਂ ਜੋਬਨ ਵੱਲ ਵੇਖਨੀ ਮੈਨੂੰ ਹੋਰ ਤਰ੍ਹਾਂ ਹੁੰਦਾ ਵਾ।
ਚਲੋ ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਸਾਰੇ ਕੰਮ ਵਧੀਆ ਵਧੀਆ ਹੋਣਗੇ। ਜੇ ਤੁਸੀਂ ਇਦਾਂ ਸੋਚੋਗੇ ਤੇ ਫਿਰ ਮਾੜਾ ਹੀ ਹੋਣਾ ਵਾ।
ਜਿੰਨਾ ਚਿਰ ਇਹ ਨਹੀਂ ਨਾ ਪਹੁੰਚਦਾ, ਓਨਾ ਚਿਰ ਤੇ ਮੈਨੂੰ ਸੋਚ ਲੱਗੀ ਰਹਿਣੀ ਆ।
ਚੱਲ ਇੱਕ ਵਾਰੀ ਹੋ ਜਾਵੇ, ਫਿਰ ਆਪੇ ਪਤਾ ਲੱਗੂਗਾ ਹੀ ਨਾ ਕੀ ਕਰਦੀ ਆ।
ਸੰਦੀਪ ਕੁੜੀ ਤਾਂ ਚੰਗੀ ਸੀ, ਜਦੋਂ ਪਿਓ ਤੇ ਭਰਾ ਆਉਂਦੇ ਸੀ ਤੇ ਗੱਲਾਂ ਕਰਦੇ ਸੀਗੇ ਨਾ, ਫੇਰ ਮੇਰੇ ਮਨ ਨੂੰ ਦੁੱਖ ਜਿਹਾ ਲੱਗਦਾ ਸੀ। ਵੇਖ ਪੁੱਤ, ਪੈਲੀ ਵੀ ਸਾਡੀ ਗਈ ਤੇ ਪੈਸੇ ਵੀ ਅਸੀਂ ਲਾਤੇ, ਤੇ ਜੇ ਜੋਬਨ ਦਾ ਕੰਮ ਨਾ ਬਣੇ ਤੇ ਕਿੰਨੀ ਮਾੜੀ ਗੱਲ ਵਾ।
ਆਹੋ, ਇਹ ਤੇ ਗੱਲ ਸਹੀ ਆ ਮੰਮੀ ਜੀ। ਇਹ ਤਾਂ ਹੁਣ ਉਹਨੂੰ ਸੋਚਣਾ ਚਾਹੀਦਾ ਵਾ ਨਾ ਕਿ ਪੈਸਾ ਧੇਲਾ ਇੰਨਾ ਲਾਇਆ ਉਹਨਾਂ ਨੇ ਤੇ ਮੈਂ ਨਾ ਖੜਾਂ ਤੇ ਫਿਰ ਮਾੜੀ ਗੱਲ ਵਾ।
ਇਹ ਤਾਂ ਹੁਣ ਉਹਦੇ ਆਪਣੇ ਦਿਮਾਗ ਦੀ ਗੱਲ ਵਾ ਨਾ, ਜੇ ਸੋਚੂਗੀ ਵੀ ਪੈਲੀ ਵੀ ਵੇਚੀ ਉਹਨਾਂ ਨੇ ਤੇ ਇੰਨਾ ਖਰਚਾ ਵੀ ਲਾਇਆ, ਮੈਨੂੰ ਧੀਆਂ ਵਾਂਗੂ ਰੱਖਿਆ, ਤਾਂ ਆਪੇ ਲੈ ਜੂਗੀ। ਤੇ ਜੇ ਮਾਂ ਪਿਓ ਦੀ ਮਗਰ ਸਪੋਰਟ ਹੋਊਗੀ ਵੀ ਤੂੰ ਨਹੀਂ ਖੜਨਾ, ਤੂੰ ਇੱਥੇ ਚਲ ਗਈ ਆ, ਉਹ ਤੈਨੂੰ ਕੀ ਕਰ ਸਕਦੇ ਆ, ਤੇ ਫੇਰ ਉਹਨੇ ਕਿੱਥੋਂ ਖੜਨਾ ਪੁੱਤ?
ਹਾਂਜੀ, ਇਹ ਵੀ ਸਹੀ ਆ।
ਇਹ ਤਾਂ ਹੁਣ ਸਬਰ ਹੀ ਕਰਨਾ ਪੈਣਾ ਵਾ। ਜਦੋਂ ਮੈਂ ਲੋਕਾਂ ਵੱਲ ਵੇਖਨੀ ਆ ਨਾ, ਫੇਰ ਬੜਾ ਡਰ ਲੱਗਦਾ ਈ ਓ, ਕਿਉਂਕਿ ਹੁਣ ਚੱਲਣ ਹੀ ਦੁਨੀਆ ਤੇ ਇਹੋ ਕੋਈ ਡਿਆ ਵਾ। ਖਰਚਾ ਮੁੰਡੇ ਵਾਲਿਆਂ ਦਾ ਕਰਵਾ ਦਿੰਦੇ ਆ ਤੇ ਮੁੜ ਕੇ ਖੜਦੇ ਨੀ ਗੇ।
ਚੱਲ ਤੁਸੀਂ ਨਾ ਉਹਦੇ ਸਾਹਮਣੇ ਖੁਸ਼ ਹੀ ਰਹੋ ਹੁਣ, ਠੀਕ ਹੈ? ਮੰਮੀ ਜੀ, ਤੁਸੀਂ ਹੁਣ ਇਦਾਂ ਨਾ ਕਰੋ, ਠੀਕ ਆ ਨਾ? ਖੁਸ਼-ਖੁਸ਼ ਰਹੋ, ਉਹਨੂੰ ਵੀ ਖੁਸ਼ ਰੱਖੋ। ਜੇ ਉਹ ਇਦਾਂ ਗੁੱਸੇ ਵਿੱਚ ਗਈ ਤੇ ਜੇ ਉਹਨੇ ਜਾ ਕੇ ਉੱਥੇ ਫੋਨ ਨਾ ਕੀਤਾ, ਫਿਰ ਕੀ ਕਰਾਂਗੇ ਆਪਾਂ?
ਚੱਲ ਕੋਈ ਨੀ ਪੁੱਤ, ਮੈਂ ਗੁੱਸਾ ਕੀ ਕਰਨਾ ਵਾ, ਮੈਂ ਤੇ ਖੁਸ਼ ਹੀ ਆ। ਹੁਣ ਇੰਨੀ ਰਕਮ ਲਾਈ ਆ।
ਚਲੋ ਜੋ ਪਿੱਛੇ ਹੋ ਗਿਆ ਕੋਈ ਗੱਲ ਨਹੀਂ, ਦੋ ਚਾਰ ਦਿਨ ਹੈਗੇ ਆ, ਉਹਨੇ ਚੱਲ ਜਾਣਾ ਵਾ।
ਆਹ ਕੱਲ੍ਹ ਦਾ ਤੇ ਪਰਸੋਂ ਦਾ ਦਿਨ ਵਾ।
ਹਾਂਜੀ ਮੰਮੀ ਜੀ, ਜੇ ਆਪਾਂ ਕੋਈ ਗੱਲ ਕੀਤੀ ਨਾ, ਫਿਰ ਐਵੇਂ ਗੁੱਸਾ ਕਰੂਗੀ, ਕੀ ਫਾਇਦਾ ਵਾ?
ਨਹੀਂ ਨਹੀਂ, ਮੈਂ ਨੀ ਕੋਈ ਗੱਲ ਕਰਦੀ।
ਹਾਂਜੀ, ਆਉਣ ਡਈ ਆ, ਤੁਸੀਂ ਖੁਸ਼ ਹੀ ਰਹੋ, ਠੀਕ ਆ?
ਹੂੰ, ਠੀਕ। ਜੋਤ ਪੁੱਤ, ਚੱਲ ਗਏ ਮੰਮੀ ਡੈਡੀ?
ਹਾਂਜੀ ਮੰਮੀ।
ਅੱਛਾ ਅੱਛਾ। ਜੋਤ ਪੁੱਤ, ਪੈਕਿੰਗ ਹੋ ਗਈ ਆ ਸਾਰੀ?
ਹਾਂਜੀ ਮੰਮੀ। ਹਾਂਜੀ ਮੰਮੀ, ਸਾਰੀ ਹੋ ਹੀ ਗਈ ਹੈ।
ਵੇਖ ਲੈਣਾ ਇੱਕ ਚੀਜ਼ ਰਹਿ ਨਾ ਜਾਵੇ।
ਨਹੀਂ ਨਹੀਂ ਮੰਮੀ ਜੀ, ਬਾਕੀ ਤੇ ਸਾਰਾ ਸਮਾਨ ਮੈਂ ਪਾ ਹੀ ਲਿਆ ਵਾ ਤੇ ਵੀਰ ਜੀ ਹੁਣੀ ਇੱਕ ਦੋ ਚੀਜ਼ਾਂ ਦੇ ਕੇ ਗਏ, ਬਸ ਉਹ ਰਹਿ ਗਈਆਂ ਪਾਉਣ ਵਾਲੀਆਂ।
ਪੁੱਤ, ਜਾ ਕੇ ਨਾ ਤਾਂ ਆਪਣੇ ਘਰ ਦਾ ਧਿਆਨ ਰੱਖੀ,
ਮੰਮੀ ਜੀ, ਤੁਸੀਂ ਫਿਕਰ ਨਾ ਕਰੋ, ਮੈਨੂੰ ਫਿਕਰ ਹੈ ਆਪਣੇ ਘਰ ਦੀ ਤੇ ਨਾਲੇ ਇਹਨਾਂ ਦੀ ਵੀ ਬੜੀ ਫਿਕਰ ਆ। ਮੈਂ ਤੁਹਾਨੂੰ ਇੰਨਾ ਫੋਨ ਕਰਿਆ ਕਰਨਾ ਵਾ, ਤੁਸੀਂ ਅੱਕ ਕੇ ਆਪੇ ਹੀ ਕਹਿਣਾ ਵਾ ਵੀ ਥੋੜਾ ਫੋਨ ਕਰਿਆ ਕਰ ਸਾਨੂੰ।
ਨਹੀਂ ਨਹੀਂ, ਤੂੰ ਆਪੇ ਹੀ ਕਰ ਦਿਆ ਕਰੀਂ, ਅਸੀਂ ਵੀ ਜ਼ਿਆਦਾ ਕਰਾਂਗੇ। ਕਿਸੇ ਟਾਈਮ ਤੂੰ ਪੜ੍ਹਦੀ ਹੋਵੇਂਗੀ, ਫਿਰ ਤੂੰ ਕਹਿਣਾ ਮੰਮੀ ਹੁਣਾਂ ਦਾ ਫੋਨ ਆ ਗਿਆ, ਤੇ ਇਸ ਗੱਲ ਦਾ ਜਿਹੜੀ ਕਿ ਤੂੰ ਨਾ ਮੇਰੀ ਧੀ ਧਿਆਨ ਰੱਖੀ।
ਨਹੀਂ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਨੂੰ ਸਾਰਾ ਹੀ ਪਤਾ ਮੰਮੀ ਜੀ।
ਚਲੋ ਖਾ ਲਓ ਰੋਟੀ ਪਾਣੀ ਫਿਰ ਤੁਸੀਂ ਹੁਣ।
ਹਾਂਜੀ, ਠੀਕ ਜੀ।
ਹਾਂ, ਖਾ ਲਾ ਪੁੱਤ ਤੂੰ ਵੀ ਰੋਟੀ।
ਹਾਂਜੀ, ਲਿਆਉਣੀ ਮੈਂ ਤੁਹਾਡੇ ਵਾਸਤੇ ਵੀ।
ਹਾਂ, ਕੋਈ ਗੱਲ ਨਹੀਂ, ਖਾ ਲੈਂਦੇ ਆ। ਤਸੱਲੀਆਂ ਤੇ ਬੜੀਆਂ ਦੇਣ ਡਈ ਆ ਵੀ ਮੰਮੀ ਜੀ ਫਿਕਰ ਨਾ ਕਰੋ, ਮੈਂ ਫੋਨ ਕਰਿਆ ਕਰੂੰਗੀ। ਇਹ ਤਾਂ ਹੁਣ ਮਹੀਨੇ ਦੋ ਮਹੀਨਿਆਂ ਬਾਅਦ ਹੀ ਪਤਾ ਲੱਗਣਾ ਵੀ ਤੂੰ ਫੋਨ ਕਰਦੀ ਆ ਕਿ ਕੀ ਕਰਦੀ ਆ। ਚਲੋ ਗਾੜੀ ਰੱਬ ਆਸਰੇ, ਜੋ ਕਰੂਗਾ ਠੀਕ ਹੀ ਕਰੂਗਾ।
ਇੱਥੇ ਆਓ, ਮੇਰੀ ਗੱਲ ਸੁਣੋ।
ਹੂੰ, ਕੀ ਗੱਲ ਹੋਈ?
ਜੋਬਨ ਦੀ ਮੰਮੀ ਨਾ ਉਹ ਅੰਦਰ ਲੈ ਗਈ ਜਦੋਂ ਸਾਨੂੰ, ਤੇ ਉਦੋਂ ਗੱਲਾਂ ਕਰਨ ਡਈ ਸੀ ਕਰਨ ਵੀ ਅਸੀਂ ਪੈਲੀ ਬੜੀ ਔਖੀ ਬਣਾਈ ਸੀ।
ਹਾਂ, ਅੱਛਾ,
ਜਦੋਂ ਭੈਣ ਮੇਰਾ ਵਿਆਹ ਹੋਇਆ ਨਾ, ਪੈਲੀ ਇਹਨਾਂ ਕੋਲ ਦੋ ਕਿੱਲੇ ਸੀ ਇੱਦਾਂ, ਤੇ ਬੜੀ ਮਿਹਨਤ ਕੀਤੀ ਹੈ ਜੋਬਨ ਦੇ ਡੈਡੀ ਨੇ, ਫਿਰ ਪੈਲੀ ਅਸੀਂ ਬਣਾਈ ਆ।
ਹੂੰ, ਅੱਛਾ, ਹੂੰ, ਠੀਕ ਆ।
ਤੇ ਕਹਿਣ ਦਾ ਮਤਲਬ ਪਤਾ ਕੀ ਸੀ?
ਹੂੰ,
ਇਹ ਵੀ ਅਸੀਂ ਹੁਣ ਪੈਲੀ ਵੇਚੀ ਆ ਤੇ ਫਿਰ ਅਸੀਂ ਭੇਜਣ ਲੱਗੇ ਆ ਜੋਤ ਨੂੰ।
ਤੇ ਮੁੰਡਾ ਵੀ ਤਾਂ ਤੁਸੀਂ ਭੇਜਣਾ।
ਮੈਂ ਫਿਰ ਉਹਨਾਂ ਨੂੰ ਕਹਿ ਦਿੱਤਾ ਸੀ, ਮੈਂ ਭੈਣ ਜੀ ਅਸੀਂ ਨਾ ਬੜੇ ਵਧੀਆ ਸਕੂਲਾਂ 'ਚ ਪੜ੍ਹਾਇਆ ਆ ਲਵਲੀ ਨੂੰ ਤੇ ਜੋਤ ਨੂੰ ਵੀ, ਤੇ ਮੁੜ ਕੇ ਅਸੀਂ ਟੈਸਟ ਜਿਹੜਾ ਨਾ ਕਲੀਅਰ ਕਰਾਇਆ, ਪੈਸੇ ਚਲੋ ਸਾਡੇ ਵੀ ਉਦੋਂ ਲੱਗੇ ਸੀ।
ਹੂੰ ਹੂੰ, ਹਾਂਜੀ, ਹੂੰ,
ਤੇ ਇਹ ਆ ਵੀ ਬੱਚਿਆਂ ਲਈ ਫਿਰ ਕੋਈ ਨਾ ਕੋਈ ਤਾਂ ਕਰਨਾ ਹੀ ਪੈਂਦਾ।
ਉਹੀ ਨਾ, ਹੁਣ ਜਾਂ ਤਾਂ ਫਿਰ ਮੁੰਡਾ ਪੜ੍ਹਾ ਲੈਂਦੇ, ਉਹ ਕਰ ਲੈਂਦਾ ਆਈਲੈਟਸ, ਤੁਹਾਨੂੰ ਨਾ ਲੋੜ ਪੈਂਦੀ।
ਕਹਿ ਤੀ ਮੰਮੀ ਇੰਨੀ ਗੱਲ, ਮੈਂ ਫਿਰ ਫਿਰ ਆਪ ਕਰ ਲੈਂਦਾ ਜੋਬਨ ਟੈਸਟ ਕਲੀਅਰ ਤਾਂ ਆਪਣੇ ਸਿਰ ਤੇ ਚੱਲ ਜਾਂਦਾ।
ਹੂੰ ਹੂੰ, ਬਿਲ
ਤੇ ਅਸੀਂ ਵੀ ਤਾਂ ਇਹੋ ਚਾਹੁੰਦੇ ਆ ਵੀ ਚੱਲ ਧੀ ਸਾਡੀ ਆਪਣੇ ਘਰ ਸੌਖੀ ਰਵੇ, ਹਨਾ।
ਹੂੰ
ਫਿਰ ਮੈਂ ਇੰਨੀ ਗੱਲ ਵੀ ਕਹਿ ਦਿੱਤੀ ਵੀ ਮੈਂ ਕਿਹਾ ਉਹਨੇ ਕਮਾ ਕੇ ਕੱਲ੍ਹ ਨੂੰ ਪੈਸੇ ਜੋਬਨ ਵੀ ਚੱਲ ਗਿਆ ਤੇ ਤੁਹਾਨੂੰ ਹੀ ਭੇਜਣੇ ਆ।
ਹੂੰ, ਬਿਲਕੁਲ।
ਤੇ ਪਹਿਲਾਂ ਤਾਂ ਮੈਨੂੰ ਗੁੱਸਾ ਜਿਹਾ ਵੈਸੇ ਬੜਾ ਚੜਿਆ ਸੀ ਉੱਦਾਂ, ਪਰ ਮੈਂ ਹਾਂ ਮਸਾਂ ਹੀ ਮੈਂ ਕੰਟਰੋਲ ਕੀਤਾ।
ਚੱਲ ਕੋਈ ਨਹੀਂ, ਜਾ ਲੈਣ ਦੇ ਕੁੜੀ ਨੂੰ।
ਮੈਂ ਕਿਹਾ ਚੱਲ ਹੁਣ ਅਸੀਂ ਧੀ ਦੇ ਘਰ ਆਏ, ਚੰਗੇ ਨੀ ਲੱਗਦੇ ਕੋਈ ਗੱਲਬਾਤ ਕਰਦੇ।
ਹੂੰ, ਨਹੀਂ ਨਹੀਂ, ਕੋਈ ਗੱਲ ਨਹੀਂ, ਜਾ ਲੈਣ ਦਿਓ ਤੁਸੀਂ, ਬਾਅਦ ਚ ਕਰਦੇ ਹਾਂ ਗੱਲ।
ਤੇ ਉੱਦਾਂ ਨਾ ਰੁਪਿੰਦਰ ਨੂੰ ਵੀ ਡਈ ਸੀ ਨਾਲ ਇੱਦਾਂ ਗੱਲਾਂ ਕਰਨ, ਤੇ ਰੁਪਿੰਦਰ ਵੀ ਡਈ ਸੀ ਵੀ ਚਲੋ ਕੋਈ ਗੱਲ ਨਹੀਂ ਮਾਸੀ ਜੀ ਉਹਨੇ ਚਲੀ ਜਾਣਾ ਆ।
ਹੂੰ,
ਤੇ ਹੁਣ ਹੌਸਲਾ ਤੇ ਕਰਨਾ ਹੀ ਪੈਣਾ ਨਾ।
ਯਾਰ ਵੇਖੋ, ਉੱਥੇ ਟਾਈਮ ਲੱਗਦਾ, ਠੀਕ ਹੈ ਨਾ?
ਹੂੰ ਹੂੰ
ਹਰ ਕੰਮ ਜਿਹੜਾ ਕਿ ਨਹੀਂ ਉਹਨੂੰ ਟਾਈਮ ਤੇ ਚਾਹੀਦਾ ਹੀ ਆ। ਜੇ ਇੱਥੇ ਫਾਈਲ ਲੱਗੀ ਸੀ ਉਦੋਂ ਵੀ ਕਾਹਲੇ ਪੈ ਗਏ, ਤੇ ਜੇ ਹੁਣ ਕੁੜੀ ਬਾਹਰ ਜਾਊਗੀ ਉਹਦਾ ਕੋਈ ਪ੍ਰੋਸੈਸ ਆ, ਇੱਕ ਸਮੈਸਟਰ ਕਲੀਅਰ ਹੋਊਗਾ ਤੇ ਫੇਰ ਹੀ ਖੜਨਾ ਉਹਨੂੰ।
ਹੂੰ ਹੂੰ ਇਹ ਤਾਂ ਸਮਝ ਨਹੀਂ ਗੀ ਹੈਗੀ, ਤੇ ਹੁਣ ਇਹ ਕੌਣ ਸਮਝਾਵੇ ਇਹਨਾਂ ਨੂੰ?
ਹੂੰ
ਮੁੰਡੇ ਨੂੰ ਚਲੋ ਪਤਾ ਆ, ਉਹ ਸਮਝਦਾ ਇਹ ਗੱਲ ਨੂੰ, ਉਹ ਫਿਰ ਆਪੇ ਸਮਝਾ ਦਿੰਦਾ ਆਪਣੇ ਮਾਂ ਪਿਓ ਨੂੰ।
ਹੂੰ, ਚੱਲ ਕੋਈ ਗੱਲ ਨਹੀਂ, ਕਰ ਲੈਣ ਦੇ ਤੂੰ ਜਿਹੜੀ ਗੱਲ ਕੀਤੀ ਹੈ।
ਚਲੋ ਕੋਈ ਨੀ, ਚਾਹ ਪੀਣੀ ਹੈ, ਬਣਾਵਾਂ?
ਹਾਂ, ਬਣਾ ਲਓ।
ਠੀਕ ਹੈ।
ਇਹ ਉਦੋਂ ਵੀ ਬੜੇ ਕਾਹਲੇ ਪਏ ਸੀ ਉਹ, ਤੇ ਚਲੋ ਹੁਣ ਬਣ ਗਿਆ ਕੰਮ ਕੁੜੀ ਦਾ। ਇਹ ਤਾਂ ਸਮਾਂ ਹੀ ਦੱਸੂਗਾ ਵੀ ਹੁਣ ਲਵਲੀ ਜਾਂਦਾ ਕਿ ਜੋਬਨ ਜਾਂਦਾ, ਬਾਅਦ 'ਚ ਹੀ ਪਤਾ ਲੱਗੂ ਇਹਨਾਂ ਨੂੰ। ਜਿੱਦਾਂ ਕਰਦੇ ਤੇ ਇਦਾਂ ਹੀ ਸਹੀ।
ਉਹ ਕੀ ਸੋਚੀ ਪੈ ਗਈ ਆ?
ਸੋਚੀ ਮੈਂ ਕੀ ਪੈਣਾ ਵਾ,
ਹਾਂ,
ਮਾਸੀ ਵਿਚਾਰੀ ਨਾ ਬੜੀ ਪਰੇਸ਼ਾਨ ਜੀ ਲੱਗਣ ਦੀ ਸੀ ਮੈਨੂੰ।
ਪਰੇਸ਼ਾਨ ਜੀ ਲੱਗਣ ਦੀ ਕਿਉਂ, ਕੀ ਗੱਲ ਹੋਈ ਆ?
ਬੈਠੇ ਸੀ ਨਾ ਮੈਂ ਤੇ ਮੰਮੀ ਵੀ ਲਾਗੇ ਬੈਠੇ ਸੀ, ਤੇ ਦਏ ਹੀ ਵਿਚਾਰੇ ਇਦਾਂ ਹੀ ਗੱਲਾਂ ਕਰਨ ਵੀ ਰੁਪਿੰਦਰ ਬੜਾ ਔਖਾ ਕੰਮ ਬਣਨ ਦਿਆ ਵਾ, ਵੀ ਪਹਿਲਾਂ ਵਿਚਾਰਿਆਂ ਨੇ ਪੈਲੀ ਦਿੱਤੀ, ਪੈਸੇ ਲਾਏ, ਵਿਆਹ ਵੀ ਕੀਤਾ, ਤੇ ਹੁਣ ਆਖਣ ਦੀ ਸੀ ਵੀ ਸੱਚੀ ਇੰਨੀ ਪਰੇਸ਼ਾਨੀ ਜੀ ਹੋਣ ਦੀ ਆ, ਪਤਾ ਨਹੀਂ ਹੁਣ ਜਾ ਕੇ ਉੱਥੇ ਕੰਮ ਕੁਮ ਮਿਲਣਾ ਵੀ ਆ ਕਿ ਨਹੀਂ ਮਿਲਣਾ।
ਆਹੋ। ਓਏ ਉਹ ਬੜੀ ਤੇਜ਼ ਵਾ, ਠੀਕ ਆ ਨਾ, ਉਹਦੀਆਂ ਗੱਲਾਂ 'ਚ ਨਾ ਆਓ ਤੁਸੀਂ। ਉਹ ਜਦੋਂ ਮੈਂ ਤੇ ਡੈਡੀ ਗਏ ਆ ਨਾ, ਸਾਨੂੰ ਗੱਲ ਨਹੀਂ ਕਰਨ ਦਿੰਦੀ ਉਦਣ।
ਪਤਾ ਨਹੀਂ ਆ ਕੀ ਗੱਲ ਆ, ਮੈਂ ਟੈਨਸ਼ਨ ਜੀ ਲਈ ਜਾਂਦੇ ਸੀ ਕਿ ਹੁਣ ਕੰਮ ਕੁਮ ਵੀ ਚਲੋ ਮਿਲ ਜੇ ਉੱਥੇ ਜਾ ਕੇ ਤੇ ਤਾਂ ਵੀ ਆ।
ਉਹ ਤੈਨੂੰ ਨੀ ਬੁੜੀਆਂ ਦਾ ਪਤਾ, ਇਹ ਖੇਖਣ ਕਰਦੀਆਂ ਵਾ। ਤੁਸੀਂ ਜੇ ਦੋਵੇਂ ਨਾਲ ਗਈਆਂ ਸੀ ਤਾਂ ਕਰਕੇ ਕਰਦੀ ਹੋਣੀ ਆ ਨਾ ਇਦਾਂ ਵੀ ਸਾਡੀ ਪੈਲੀ ਵੇਗੀ ਐ, ਆਉਂ ਆ ਤੇ ਜਾਉਂ ਆ, ਤੇ ਨਾ ਮੁੰਡੇ ਦਾ ਵਿਆਹ ਕਰਦੇ, ਕੀ ਲੋੜ ਸੀ ਕਰਨ ਦੀ? ਅਸੀਂ ਕੁੜੀ ਨੂੰ ਆਪੇ ਘੱਲ ਲੈਂਦੇ ਆਪਣੀ ਨੂੰ।
ਚਲੋ ਫਿਰ ਵੀ ਆਸ ਹੁੰਦੀ ਆ ਸਾਰਿਆਂ ਨੂੰ ਹੀ, ਹੁਣ ਉਹਨਾਂ ਨੂੰ ਬਸ ਇਹੋ ਹੀ ਆ ਕਿ ਚੱਲ ਹੁਣ ਮਗਰੋਂ ਜੋ ਬੰਦਾ ਕੰਮ ਬਣ ਜੇ ਛੇਤੀ ਛੇਤੀ।
ਉਹ ਚੱਲ ਕੋਈ ਗੱਲ ਨਹੀਂ, ਜੇ ਮੈਂ ਚੱਲ ਗਿਆ ਤੇ ਮਗਰੋਂ ਜੋ ਬੰਦਾ ਬਣਾ ਲਾਂਗੇ, ਜੇ ਵਿੱਚ ਲਾਉਣੇ ਵੀ ਪੈਣਗੇ ਪੈਸੇ ਤੇ ਕੋਈ ਗੱਲ ਨਹੀਂ, ਲਾ ਦਾਂਗੇ ਅਸੀਂ।
ਉਹ ਤਾਂ ਕਹਿੰਦੀ ਸੀ ਕਿ ਪੰਜਾਂ ਛੇਆਂ ਮਹੀਨਿਆਂ ਤੱਕ ਹੀ ਲੈ ਜੇ ਜੋਬਨ ਨੂੰ।
ਉਹ ਇੰਨੀ ਛੇਤੀ ਥੋੜਾ ਚੱਲ ਜਾਣਾ ਉਹਨੇ, ਫੇਰ ਵੀ ਟਾਈਮ ਲੱਗਣਾ ਹੀ ਆ। ਕੁੜੀ ਉੱਥੇ ਪੈਰ ਲਾਊਗੀ ਆਪਣੇ ਜਾ ਕੇ ਤੇ ਫੇਰ ਹੀ ਆ।
ਆਹੋ ਹੈ ਤਾਂ ਸਹੀ ਆ, ਪਰ ਫਿਰ ਵੀ ਮਾਂ ਵਾਂ, ਟੈਨਸ਼ਨ ਤਾਂ ਹੁੰਦੀ ਹੀ ਆ।
ਉਹ ਤੈਨੂੰ ਵੱਧ ਹੋਣ ਡਈ ਆ ਮੈਂ ਨਾ ਮਾਂ ਨਾਲੋਂ ਵੀ। ਤੈਨੂੰ ਮੈਂ ਘਰੋਂ ਵੀ ਸਮਝਾ ਕੇ ਘੱਲਿਆ ਵੀ ਉਹਨਾਂ ਦੀਆਂ ਗੱਲਾਂ 'ਚ ਨਾ ਆਈ।
ਮੈਂ ਤਾਂ ਵੈਸੇ ਤੁਹਾਨੂੰ ਦੱਸਣ ਡਈ ਆ, ਤੁਸੀਂ ਕੱਲ੍ਹ ਹੀ ਖਿਜੇ ਪੈਣ ਦੇ ਆ।
ਉਹ ਮੈਂ ਉੱਥੇ ਜਾਂਦਾ ਰਿਹਾ ਵਾਂ ਨਾ, ਤੂੰ ਤੇ ਗਈ ਦੂਜੀ ਵਾਰ ਵਾ ਉੱਥੇ, ਤੇ ਉਹਨਾਂ ਦੀ ਗੱਲਾਂ 'ਚ ਵੀ ਆ ਗਈ ਆ ਤੂੰ। ਇਹ ਟੈਨਸ਼ਨ ਬੜੀ ਲੈਣ ਡੇ, ਕਿਤੇ ਨਹੀਂ ਮਰ ਚੱਲੇ ਉਹ।
ਚਲੋ ਠੀਕ ਆ, ਮੈਂ ਤੇ ਉਦਾਂ ਹੀ ਤੁਹਾਡੇ ਨਾਲ ਗੱਲ ਹੀ ਕਰਨ ਡਈ ਆ, ਤੁਸੀਂ ਤਾਂ ਐਵੇਂ ਨਾ ਉਲਟੇ ਪਾਸੇ ਹੀ ਜਾਣਾ ਹੁੰਦਾ ਵਾ।
ਨਾ ਐਵੇਂ ਨਾ ਉਹਨਾਂ ਦੀਆਂ ਗੱਲਾਂ ਕਰੀ ਜਾਇਆ ਕਰ ਮੇਰੇ ਲਾਗੇ। ਜਦੋਂ ਵੇਖ ਲਓ ਉਹਨਾਂ ਦੀ ਸਾਈਡ ਲੈਂਦੀ ਰਹਿੰਦੀ, ਜਿੱਦਾਂ ਭੂਆ ਦੀ ਕੁੜੀ ਹੁੰਦੀ ਉਹਨਾਂ ਦੀ। ਵੀ ਦੱਸ ਤੂੰ ਸਾਡੇ ਵੱਲ ਦੀ ਗੱਲ ਕਰਨੀ ਆ ਕਿ ਤੂੰ ਉਹਨਾਂ ਵੱਲ ਦੀ ਕਰਨੀ ਆ? ਤੇ ਮੈਂ ਬਾਹਰ ਚੱਲ ਜਾਊਂਗਾ ਤੇ ਤੂੰ ਸੁਖੀ ਰਹਿਣਾ ਵਾ, ਤੈਨੂੰ ਵੀ ਕਿਤੇ ਲੈ ਜਾਊਂਗਾ ਮੈਂ। ਇਹ ਜੋਬਨ ਚੱਲ ਜੇ ਇਹ ਪਹਿਲਾਂ।
ਲਵਲੀ, ਕਿੰਨੇ ਜਾਣਾ ਫਿਰ ਨਾਲ ਪਰਸੋਂ?
ਹਾਂਜੀ। ਪਰਸੋਂ ਡੈਡੀ ਜੀ ਕਿੰਨੇ ਕਿੰਨੇ ਜਾਣਾ ਵਾ?
ਹੂੰ।
ਉਹਨੂੰ ਰੁਪਿੰਦਰ ਨੂੰ ਰਹਿਣ ਦਿੰਦੇ ਆ, ਉਹ ਉਹਨਾਂ ਦੀਆਂ ਗੱਲਾਂ 'ਚ ਆ ਜਾਂਦੀ ਆ।
ਅੱਛਾ। ਠੀਕ ਆ।
ਅੱਗੇ ਮੈਨੂੰ ਕਹਿਣ ਡਈ ਇਹ ਮਾਸੀ ਬੜੀ ਟੈਨਸ਼ਨ 'ਚ ਵਾ ਤੇ ਨਾ ਕਰੋ ਤੁਸੀਂ ਇੱਦਾਂ ਉਹਨਾਂ।
ਹੂੰ। ਹੂੰ।
ਤੇ ਮੈਂ ਕਿਹਾ ਵੀ ਤੂੰ ਇੱਥੇ ਰਹਿ ਹੁਣ।
ਠੀਕ ਆ।
ਮੈਂ ਤਾਂ ਬਥੇਰੀ ਕੀਤੀ ਸੀ ਅੱਗੇ।
ਹੂੰ।
ਮੈਂ ਕਿਹਾ ਉਹ ਇੱਦਾਂ ਹੀ ਕਰਦੀ ਆ।
ਹੂੰ।
ਪਹਿਲੇ ਦਿਨ ਜਿੱਦਣ ਅਸੀਂ ਗਏ ਆ ਮੈਂ ਤੇ ਡੈਡੀ, ਤੇ ਸਾਨੂੰ ਤਾਂ ਗੱਲ ਨਹੀਂ ਕਰਨ ਦਿੰਦੀ ਉਹ।
ਬਿਲਕੁਲ।
ਆਹੋ, ਤੇ ਕੋਈ ਗੱਲ ਨਹੀਂ, ਬਾਕੀ ਸਾਰੇ ਜਣੇ ਚੱਲ ਜਾਂਗੇ, ਆਪੇ ਰੋਟੀ ਪਾਣੀ ਦਾ ਕਰ ਲੂ ਮਗਰੋਂ।
ਚੱਲ ਕੋਈ ਗੱਲ ਨਹੀਂ। ਹੂੰ। ਉਹ ਇੱਦਾਂ ਕਰ ਲਓ।
ਆਹੋ, ਤੇ ਕੋਈ ਗੱਲ ਨਹੀਂ, ਫਿਰ ਪਰਸੋਂ ਨੂੰ ਚੱਲ ਜਾਂਦੇ। ਆਹੋ, ਆਪਣੀ ਲੈ ਜਾਂਗੇ ਗੱਡੀ ਫਿਰ।
ਠੀਕ ਆ, ਠੀਕ ਆ। ਚੱਲ ਇਹੋ ਲੈ ਜਾਂਗੇ।
ਆਹੋ, ਇੱਕ ਅੱਧੀ ਉਹ ਵੀ ਕਰਾ ਹੀ ਲੈਣਗੇ ਆਪਣੀ।
ਹੂੰ।
ਉਹ ਜੋਬਨ ਕਹਿਣ ਡਿਆ ਸੀ ਮੈਂ ਵੀ ਗੱਡੀ ਕਰ ਲੈਣੀ ਆ, ਤੇ ਇੱਕ ਉਹਨਾਂ ਨੇ ਕਰ ਲੈਣੀ ਆ ਤੇ ਇੱਕ ਆਪਣੀ ਲੈ ਜਾਂਗੇ ਇੱਥੋਂ।
ਠੀਕ ਆ।
ਚਲੋ ਇਦਾਂ ਕਰ ਲਾਂਗੇ।
ਆਹੋ, ਤੇ ਤੁਸੀਂ ਕੀਤੀ ਏਜੰਟ ਨਾਲ ਗੱਲ ਮੇਰੇ ਬਾਰੇ?
ਹੂੰ। ਹੋਈ ਸੀ ਮੇਰੀ ਫੋਨ ਤੇ।
ਹਾਂਜੀ।
ਕੋਈ ਗੱਲ ਨਹੀਂ, ਹੋ ਜਾਊਗਾ।
ਅੱਛਾ ਅੱਛਾ।
ਹੂੰ, ਨਾ ਉਹ ਤਾਂ ਕਿਸੇ ਦਿਨ ਜਾਏਗਾ ਨਾ ਸ਼ਹਿਰ ਤੇ ਉੱਥੋਂ ਹੋਈ ਆਵੀਂ।
ਹਾਂ ਹਾਂ। ਕੋਈ ਗੱਲ ਨਹੀਂ, ਉਹ ਤਾਂ ਮੈਂ ਮਾਰਾਂਗਾ ਚੱਕਰ।
ਹੂੰ।
ਚੱਲ ਇੱਕ ਦੋ ਵਾਰੀ ਤੁਸੀਂ ਵੀ ਫੋਨ ਕਰ ਦਿਓ ਇਹ ਫਿਰ ਪਤਾ ਹੁੰਦਾ ਬੰਦੇ ਨੂੰ ਵੀ ਚੱਲ ਪਏ ਆ ਪਿੱਛੇ।
ਕੋਈ ਨਹੀਂ, ਮੈਂ ਕਹਿ ਦੂੰਗਾ। ਹੂੰ ਹੂੰ।
ਹਾਂ, ਤੇ ਕੋਈ ਗੱਲ ਨਹੀਂ, ਕਰਨੇ ਆ ਫਿਰ ਤਿਆਰੀ ਪਰਸੋਂ ਦੀ।
ਠੀਕ ਆ, ਠੀਕ ਚਲੋ।
ਆਹ।